ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ RED JHAAZ PATIALA ਤੇ। ਦੇਖ ਸਕਦੇ ਹੋ ਬਾਈ ਜੀ, ਬਾਰਾਂ ਫੁੱਟੀਆਂ ਪੰਜ ਟਰਾਲੀਆਂ ਖੜੇ ਨੇ, ਚੌਦਾਂ ਸੱਤ ਇੱਕ ਪੀਸ ਖੜਾ ਆ, ਸੋਲਾਂ ਸੱਤ ਖੜਾ ਆ। ਬਾਕੀ ਕਿਸੇ ਵੀਰ ਨੇ ਕੋਈ ਵੀ ਸਾਈਜ਼ ਆਰਡਰ ਤੇ ਤਿਆਰ ਕਰਵਾਉਣਾ, ਉਹ ਵੀ ਆਪਾਂ ਕਰ ਦਾਂਗੇ। ਸ਼ੁਰੂ ਤੋਂ ਗੱਲ ਕਰਦੇ ਹਾਂ। ਸੋਲਾਂ ਸੱਤ ਡਬਲ ਜੈਕ, ਜਾਜੀ ਫਰਸ਼, ਸਵਾ ਦੋ ਫੁੱਟ ਵਾਢੀ ਤੇ ਢਾਈ ਫੁੱਟ ਵਿੱਡ, ਲੇਜ਼ਰ ਕਟਿੰਗ ਵਾਲਾ, ਦਸ ਇੰਚੀ chassis, double jack, double tyre, ਪੰਜ ਇੰਚੀ ਗੋਲ ਹਿੱਸਾ, ਇਕੱਤੀ ਕੁਇੰਟਲ ਵਜਨ, ਸਿਰਫ ਦੋ ਲੱਖ ਪਝੱਤਰ ਹਜ਼ਾਰ ਦਾ। ਬਾਕੀ ਮੌਕੇ ਤੇ ਲੈਸ ਕਰ ਦਾਂਗੇ ਥੋੜਾ ਬਹੁਤਾ। ਤੇ ਚੌਦਾਂ ਸੱਤ ਸਵਾ ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਮੰਜਾ ਲੱਗਿਆ ਹੋਇਆ ਸਾਈਡ ਤੇ। ਸੋਲਾਂ ਦੇ ਵੀਰੇ ਲਾਈਟਾਂ ਲੂਟਾਂ ਵੀ ਲੱਗੀਆਂ ਨੇ। ਚੌਦਾਂ ਦੀ ਦਸ ਇੰਚੀ ਚਾਸੀ, ਸਾਈਡ ਦਸ ਗੇਜ ਟਾਟਾ ਦੀ ਫਰਸ਼ ਜਾਜੀ, ਡਬਲ ਜੈਕ। ਇਹ ਦੋ ਲੱਖ ਤੀਹ ਹਜ਼ਾਰ ਦੀ ਆ, ਬਾਕੀ ਮੌਕੇ ਤੇ ਕਰ ਦਾਂਗੇ ਲੈਸ ਥੋੜਾ ਬਹੁਤਾ। ਇਹ ਬਾਰਾਂ ਸਾਢੇ ਛੇ ਖੜੀ ਵੀਰੇ, ਸਾਢੇ ਇੱਕੀ ਕੁਇੰਟਲ ਦੀ। ਇਹਦਾ ਰੇਟ ਹੈਗਾ ਇੱਕ ਲੱਖ ਪਚਾਸੀ ਹਜ਼ਾਰ, ਜਾਲੀ ਲੱਗਣ ਵਾਲੀ ਹਜੇ। ਲੇਜ਼ਰ ਕਟਿੰਗ ਵਾਲਾ ਬੈੱਡ ਆ, ਦੋ ਫੁੱਟ ਵਾਢੀ ਤੇ ਢਾਈ ਫੁੱਟ ਵਿੱਡ, ਅੱਠ ਇੰਚੀ ਚਾਸੀ ਟਾਟਾ ਸੇਲ ਦੀ, ਸਾਈਡ ਵਾਲੀ ਚਾਦਰ ਟਾਟਾ ਸੇਲ ਦੀ ਤੇ ਫਰਸ਼ ਜਾਜੀ, ਡਬਲ ਟਾਇਰ, ਦਸ ਮਿੰਟ ਹੀ ਹੱਬ। ਇਹ ਇੱਕ ਪਚਾਸੀ ਦੀ ਹੈ ਵੀਰੇ, ਸਾਢੇ ਇੱਕੀ ਕੁਇੰਟਲ ਵਜਨ। ਇਹ ਬਾਰਾਂ ਸਾਢੇ ਛੇ ਖੜੀ ਹੈ ਵੀਰੇ, ਸਾਢੇ ਵੀਹ ਕੁਇੰਟਲ ਵਜਨ, ਇੱਕ ਲੱਖ ਪਝੱਤਰ ਹਜ਼ਾਰ ਦੀ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਜਾਜੀ ਫਰਸ਼ ਛੇ ਐਮ ਐਮ, ਅੱਠ ਇੰਚੀ ਚਾਸੀ ਟਾਟਾ ਸੇਲ ਦੀ, ਪੱਚੀ ਟਨ ਦਾ ਜੈਕ। ਇਹ ਵੀਰੇ ਇੱਕ ਲੱਖ ਪਝੱਤਰ ਹਜ਼ਾਰ ਦੀ ਆ। ਇਹ ਬਾਰਾਂ ਸਾਢੇ ਛੇ ਖੜੀ ਹੈ ਜੀ, ਇੱਕ ਲੱਖ ਅੱਸੀ ਹਜ਼ਾਰ ਦੀ, ਪੱਚੀ ਟਨ ਦਾ ਜੈਕ, ਅੱਠ ਇੰਚੀ ਚਾਸੀ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਡਾਲੇ ਦੋ ਫਾੜ ਨੇ ਬਾਈ ਜੀ ਸਾਰੀਆਂ ਟਰਾਲੀਆਂ ਦੇ ਤੇ ਅੱਠ ਇੰਚੀ ਚਾਸੀ ਟਾਟਾ ਸੇਲ ਦੀ ਆ। ਇਹ ਇੱਕ ਅੱਸੀ ਦੀ ਆ। ਇਹ ਬਾਰਾਂ ਸਾਢੇ ਛੇ ਖੜੀ ਹੈ ਵੀਰੇ, ਨਵੇਂ ਲੋਹੇ ਦੇ ਫਰਸ਼ 'ਚ ਆ, ਤਿੰਨ ਐਮ ਦਾ ਫਰਸ਼ ਆ, ਸਾਢੇ ਤਿੰਨ ਇੰਚੀ ਐਕਸਲ ਆ, ਅੱਠ ਨਟੀ ਹੱਬ, ਅੱਠ ਇੰਚੀ ਚਾਸੀ ਆ, ਦੋ ਫੁੱਟ ਵਾਢੀ, ਢਾਈ ਫੁੱਟ ਵਿੱਡ, ਸਿਰਫ ਡੇਢ ਲੱਖ ਰੁਪਏ ਦੀ। ਤੇ ਇੱਕ ਬਾਰਾਂ ਸਾਢੇ ਛੇ ਇੱਧਰ ਸੇਮ ਹੀ ਖੜੀ, ਇੱਕ ਲੱਖ ਅੱਸੀ ਹਜ਼ਾਰ ਵਾਲੀ, ਜਿਵੇਂ ਮਾਲ ਤੁਹਾਨੂੰ ਦੱਸਿਆ ਪਿੱਛੇ ਜਾਜੀ ਫਰਸ਼। ਬਾਕੀ ਕਿਸੇ ਵੀਰ ਨੇ ਕੋਈ ਵੀ ਸਾਈਜ਼ ਆਰਡਰ ਤੇ ਤਿਆਰ ਕਰਵਾਉਣਾ, ਸੰਪਰਕ ਕਰ ਸਕਦਾ ਆਪਣੇ ਨਾਲ। ਐਨ ਏ ਐਸ ਨੰਬਰਦਾਰ ਐਗਰੀਵਰਕ ਸਮਾਣਾ, ਜ਼ਿਲ੍ਹਾ ਪਟਿਆਲਾ, ਸ਼ਹਿਰ ਸਮਾਣਾ, ਪਿੰਡ ਰਾਜਗੜ੍ਹ ਸੌਂਦੇਵਾਲ, ਬਾਹਠ ਤਿੰਨ ਸੌ ਚੁਰਾਨਵੇਂ ਜ਼ੀਰੋ ਬਵੰਜਾ ਚਾਲੀ ਆਪਣਾ ਕੰਟੈਕਟ ਨੰਬਰ ਹੈ ਇਹ।